ਇਹ ਇਕੱਲੀ ਲੋਹੜੀ ਨਹੀਂ, ਇੱਕ ਅਸੀਂ ਮੈਸੇਜ ਦੇਣ ਦੀ ਕੋਸ਼ਿਸ਼ ਵੀ ਕਰ ਰਹੇ ਹਾਂ ਕਿ ਵੀ ਇਹ ਬਰਾਬਰ ਨੇ ਕੁੜੀਆਂ, ਹਨਾ। ਆਪਣਾ ਪ੍ਰੋਗਰਾਮ ਇਹ ਹੁੰਦਾ ਵੀ ਇੱਕ ਸਾਲ ਦੇ ਵਿੱਚ ਜਿੰਨੀਆਂ ਬੱਚੀਆਂ ਨੇ ਜਨਮ ਲੈਤਾ ਆਪਣੇ ਪਿੰਡ ਦੇ ਵਿੱਚ, ਸ਼ਗਨ ਦੇ ਤੌਰ ਤੇ ਜੋ ਵੀ ਆਪਣਾ ਲੀੜਾ ਕੱਪੜਾ ਹੁੰਦਾ ਗਾ, ਉਹ ਇੱਕ ਸ਼ਗਨ ਵਜੋਂ ਮਨਾਇਆ ਜਾਂਦਾ, ਪਰ ਮੋਟੀਵੇਟ ਇਹ ਕੀਤਾ ਜਾਂਦਾ ਕਿ ਲੜਕਾ ਤੇ ਲੜਕੀ ਬਰਾਬਰ ਹੈ।
ਪਿਛਲੇ 9 ਸਾਲਾਂ ਤੋਂ ਲਗਾਤਾਰ ਇਹ ਧੀਆਂ ਦੀ ਲੋਹੜੀ ਸਮਾਗਮ ਕਰਾਉਂਦੇ ਆ ਰਹੀਆਂ ਨੇ। ਸਾਡੀਆਂ ਧੀਆਂ ਸਾਡਾ ਮਾਣ। ਪਹਿਲਾਂ ਕਿਸੇ ਟਾਈਮ ਸਾਡੇ ਸਾਰੇ ਪਿੰਡ ਧੀ ਜਿਹੜੀ ਹੁੰਦੀ ਸੀ ਸਾਰਾ ਸਾਂਝੀ ਹੁੰਦੀ ਸੀ। ਪਿੰਡਾਂ ਦੇ ਵਿੱਚ ਵੀ ਉਹ ਮਾਹੌਲ ਚੇਂਜ ਹੋ ਗਿਆ, ਸਾਡੀਆਂ ਧੀਆਂ ਭੈਣਾਂ ਨੂੰ ਭੈੜੀ ਅੱਖ ਨਾਲ ਲੋਕ ਦੇਖਣ ਲੱਗ ਗਏ, ਪਰ ਮੁੜ ਕੇ ਫੇਰ ਉਹ ਮਾਹੌਲ ਬਦਲਦਾ ਜਾਂਦਾ ਹੈ ਵੀ ਸਾਡੇ ਪਿੰਡ ਜਿਹੜੀ ਧੀ ਭੈਣ ਸਾਰੇ ਸਾਂਝੀ ਹੈ।
ਅਸੀਂ ਇੱਕ ਕੋਸ਼ਿਸ਼ ਕੀਤੀ ਹੈ ਕਿ ਪਿੰਡ ਦੇ ਵਿੱਚ ਲਾਇਬ੍ਰੇਰੀ ਵੀ ਅਸੀਂ ਚਲਾਈ ਹੈ ਜੀ, ਦਰਖਤਾਂ ਦੀ ਇੱਕ ਮੁਹਿੰਮ ਚਲਾਈ ਹੈ ਜੀ, ਗ੍ਰੀਨ ਬਰਥਡੇ ਮੁਹਿੰਮ। ਭਾਈ ਆਪਣੇ ਜਨਮ ਦਿਨ ਦੇ ਉੱਤੇ ਘੱਟੋ ਘੱਟ 5 ਦਰਖਤ ਜ਼ਰੂਰ ਲਾਓ। ਦੂਜਾ ਬਰਥਡੇ ਤੇ ਇਹ ਵੀ ਰੱਖਿਆ ਜਾਂਦਾ ਹੈਗਾ ਜੀ ਵੀ 5 ਕਿਤਾਬਾਂ ਦਾਨ ਕਰੋ। 5 ਕਿਤਾਬਾਂ ਦਾਨ ਕਰਨ ਦੇ ਨਾਲ ਨਾਲ ਸਾਡੀ ਲਾਇਬ੍ਰੇਰੀ ਦੇ ਵਿੱਚ ਕਾਫੀ ਸਟਾਕ ਹੋ ਗਿਆ ਜੀ।
ਜਿੰਨੀਆਂ ਵੀ ਕੁੜੀਆਂ ਸਾਲ ਦੇ ਵਿੱਚ ਜਨਮ ਲੈਂਦੀਆਂ ਪਿੰਡ ਗੁੰਮਟੀ ਕਲਾਂ ਦੇ ਵਿੱਚ, ਉਹਨਾਂ ਦਾ ਬਚਤ ਖਾਤਾ ਖੋਲ੍ਹਦੇ ਆ ਜੀ।
ਪਿੰਡ ਗੁੰਮਟੀ ਕਲਾਂ।
ਸੁਕੰਨਿਆ ਸਮਰਿੱਧੀ ਯੋਜਨਾ ਸੈਂਟਰ ਗਵਰਨਮੈਂਟ ਦੀ ਸਕੀਮ ਹੈ। ਉਹਨਾਂ ਨੂੰ ਇੱਕ ਮਨੀ ਬਾਕਸ ਦਿੱਤਾ ਜਾਂਦਾ ਉਹਨਾਂ ਦੇ ਮਾਪਿਓ ਨੂੰ। ਬਾਕਸ ਦੇ ਵਿੱਚ ਪੈਸੇ ਜਿੰਨੇ ਸੇਵ ਹੁੰਦੇ ਆ, ਉਹਦੀ ਚਾਬੀ ਸਾਡੀ ਸੰਸਥਾ ਕੋਲੇ ਹੁੰਦੀ ਹੈ। ਉਹ ਜਿੰਨੇ ਵੀ ਪੈਸੇ ਇਕੱਠੇ ਹੁੰਦੇ ਆ, ਉਹ ਅਸੀਂ ਖੋਲ੍ਹ ਕੇ ਬੱਚੀ ਦੇ ਖਾਤੇ 'ਚ ਹੀ ਜਮ੍ਹਾਂ ਕਰਾਉਣੇ ਆ। ਫਿਰ ਸੈਂਟਰ ਗਵਰਨਮੈਂਟ ਉਹਨੂੰ ਦੁੱਗਣਾ ਤਿੱਗਣਾ ਜਿੰਨਾ ਵੀ ਵਿਆਜ ਦਿੰਦੀ ਆ, ਤੇ ਉਹ ਫਿਰ ਬੱਚੀ ਦੇ ਪੜ੍ਹਾਈ ਦੇ ਲਈ ਕੰਮ ਆ ਸਕੇ।
ਗੀਤਾਂ ਦੇ ਵਿੱਚ ਸੱਚ ਲਿਖਿਆ ਕਿ ਜੇ ਪੁੱਤਰ ਮਿੱਠੜੇ ਮੇਵੇ ਤਾਂ ਧੀਆਂ ਮਿਸ਼ਰੀ ਦੀਆਂ ਡਲੀਆਂ। ਅੱਜ ਅਸੀਂ ਪਿੰਡ ਗੁੰਮਟੀ ਕਲਾਂ ਦੇ ਵਿੱਚ ਖੜੇ ਹਾਂ। ਪਿਛਲੇ 9 ਸਾਲਾਂ ਤੋਂ ਇਸ ਪਿੰਡ ਦੇ ਵਿੱਚ ਇੱਕ ਬੜਾ ਚੰਗਾ ਉਪਰਾਲਾ ਕੀਤਾ ਜਾਂਦਾ ਆ। ਧੀਆਂ ਦੀ ਲੋਹੜੀ ਜਿਹੜੀ ਆ ਇਸ ਪਿੰਡ ਦੇ ਵਿੱਚ ਮਨਾਈ ਜਾਂਦੀ ਆ, ਜਿੰਨੀਆਂ ਧੀਆਂ ਨੇ ਜਨਮ ਜਿਹੜਾ ਹੈਗਾ ਇੱਕ ਸਾਲ ਦੇ ਵਿੱਚ ਲਿਆ ਹੁੰਦਾ ਆ। ਤਾਂ ਅੱਜ ਸੋਚਿਆ ਕਿ ਇਸ ਚੀਜ਼ ਨੂੰ ਕਵਰ ਕੀਤਾ ਜਾਵੇ, ਇਸ ਚੀਜ਼ ਨੂੰ ਜਿਹੜਾ ਹੈਗਾ ਕਵਰ ਕਰਕੇ ਲੋਕਾਂ ਦੇ ਸਾਹਮਣੇ ਜ਼ਰੂਰ ਰੱਖੀਏ। ਪਿੰਡ ਦੇ ਜਿਹੜੇ ਹੈਗੇ ਨੇ ਕਲੱਬ ਮੈਂਬਰ ਜਿਹੜੇ ਆ ਉਹ ਸਾਡੇ ਨਾਲ ਹੋਣਗੇ, ਜਤਿੰਦਰ ਸਿੰਘ ਭੱਲਾ ਹੋਰੀ ਸਾਡੇ ਨਾਲ ਹੋਣਗੇ। ਸੌਰੀ, ਗੱਲਬਾਤ ਕਰਾਂਗੇ, ਗੱਲਬਾਤ ਜਾਣਨ ਦੀ ਜਿਹੜੀ ਆ ਉਹ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡਾ ਸਭਨਾਂ ਦਾ ਸਵਾਗਤ ਹੈ ਜੀ।
ਮੁਬਾਰਕਾਂ ਜੀ ਲੋਹੜੀ ਦੀਆਂ ਮਾਘੀ ਦੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਮੁਬਾਰਕ ਜੀ। ਅੱਛਾ ਭਾਈ ਜੀ, ਪਹਿਲਾਂ ਇਹ ਚੀਜ਼ ਸਾਨੂੰ ਜ਼ਰੂਰ ਦੱਸ ਦਿਓ, ਕਿੰਨੇ ਸਾਲਾਂ ਤੋਂ, ਹਾਲਾਂਕਿ ਉਪਰਾਲਾ ਬੜਾ ਸ਼ਲਾਘਾਯੋਗ ਆ, ਬੜਾ ਚੰਗਾ ਉਪਰਾਲਾ, ਕਿੰਨੇ ਸਮੇਂ ਤੋਂ ਇਹ ਉਪਰਾਲਾ ਤੁਹਾਡੇ ਪਿੰਡ ਦੇ ਵੱਲੋਂ ਕੀਤਾ ਜਾ ਰਿਹਾ?
ਇਹ ਆਪਣਾ ਬਾਈ ਜੀ 9ਵਾਂ ਪ੍ਰੋਗਰਾਮ ਆ ਜੀ।
ਹੂੰ
ਸਭ ਤੋਂ ਪਹਿਲਾਂ ਇਹ ਵੀਰ ਗੁਰਜੀਤ ਦੀ ਭਤੀਜੀ ਦਾ ਸੀਗਾ ਜਨਮ ਦਿਨ, ਉੱਥੋਂ ਸ਼ੁਰੂ ਕੀਤਾ ਸੀਗਾ।
ਹੂੰ ਹੂੰ
ਮੈਂ ਸਾਲ ਦੋ ਸਾਲ ਬਾਅਦ ਚ ਜੁੜਿਆ ਬਾਈ ਨਾਲ, ਤੇ ਅਸਲ ਤਾਂ 15 ਤੋਂ ਚੱਲਦਾ ਜੀ, ਤੇ 16 ਚ ਇਹਨਾਂ ਦੀ ਬੱਚੀ ਦਾ ਜਨਮ ਦਿਨ ਸੀਗਾ, ਉਦੋਂ ਸ਼ੁਰੂ ਕਰਿਆ ਸੀਗਾ।
ਹੂੰ ਹੂੰ ਹੂੰ
ਤੇ ਮੇਨ ਆਪਣਾ ਪ੍ਰੋਗਰਾਮ ਇਹ ਹੁੰਦਾ ਵੀ ਇੱਕ ਸਾਲ ਦੇ ਵਿੱਚ ਜਿੰਨੀਆਂ ਬੱਚੀਆਂ ਨੇ ਜਨਮ ਲੈਤਾ ਆਪਣੇ ਪਿੰਡ ਦੇ ਵਿੱਚ, ਜੋ ਵੀ ਹੈ ਕਿਸੇ ਵੀ ਤਬਕੇ ਨਾਲ ਸੰਬੰਧਿਤ ਆ, ਉਹਨਾਂ ਨੂੰ ਉਹਨਾਂ ਦੇ ਸ਼ਗਨ ਦੇ ਤੌਰ ਤੇ ਜੋ ਵੀ ਆਪਣਾ ਲੀੜਾ ਕੱਪੜਾ ਹੁੰਦਾ ਗਾ, ਉਹ ਇੱਕ ਸ਼ਗਨ ਵਜੋਂ ਮਨਾਇਆ ਜਾਂਦਾ, ਪਰ ਮੋਟੀਵੇਟ ਇਹ ਕੀਤਾ ਜਾਂਦਾ ਕਿ ਲੜਕਾ ਤੇ ਲੜਕੀ ਬਰਾਬਰ ਹੈ ਮੇਨ, ਕਿਉਂਕਿ ਅਸਲ ਬਾਬੇ ਨਾਨਕ ਨੇ ਵੀ ਕਿਹਾ ਸੀਗਾ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਹੈ ਨਾ।
ਹੂੰ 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 ਹੂੰ
ਇੱਥੋਂ ਆਪਣੀ ਸ਼ੁਰੂਆਤ ਹੋਈ ਆ, ਧਰਮ ਦੀ ਸ਼ੁਰੂਆਤ ਹੋਈ ਆ ਕਿ ਜਗ ਜਨਨੀ ਨੂੰ ਇੱਕ ਬਹੁਤ ਵੱਡਾ ਅਹੁਦਾ ਦਿੱਤਾ।
ਹੂੰ
ਉਸ ਟਾਈਮ ਦੇ ਵਿੱਚ ਜਦੋਂ ਕਿ ਸਾਡੇ ਮਤਲਬ ਸਮਾਜ ਦੇ ਵਿੱਚ ਇੱਕ ਔਰਤ ਦੇ ਪ੍ਰਤੀ ਬਹੁਤ ਅਪਮਾਨਜਨਕ ਚੀਜ਼ਾਂ ਕੀਤੀਆਂ ਜਾਂਦੀਆਂ ਸੀ, ਉਸ ਦੌਰ ਦੇ ਵਿੱਚ ਬਾਬੇ ਨਾਨਕ ਨੇ ਆਵਾਜ਼ ਉਠਾਈ ਹੈ ਨਾ, ਆਪਣਾ ਧਰਮ ਆਪਾਂ ਉਹਨਾਂ ਦੇ ਮਤਲਬ ਸਾਡੇ ਪੁਰਖਿਆਂ ਨੇ ਜੋ ਚੀਜ਼ ਸ਼ੁਰੂ ਕੀਤੀ, ਅਸੀਂ ਉਸ ਨੂੰ ਮਤਲਬ ਅਸੀਂ ਤਾਂ ਨਹੀਂ ਕਹਿ ਸਕਦੇ ਕਿ ਅੱਗੇ ਵਧਾ ਰਹੇ ਹਾਂ, ਅਸੀਂ ਐਡੇ ਵੱਡੇ ਨਹੀਂ ਹੈਗੇ, ਪਰ ਕਿਤੇ ਨਾ ਕਿਤੇ ਕਮੀ ਆ ਗਈ ਉਸ ਚੀਜ਼ ਦੇ ਵਿੱਚ ਬਾਈ। ਅਗਰ ਦੇਖਿਆ ਜਾਵੇ ਨਾ ਹਨਾ, ਔਰਤ ਦੇ ਪ੍ਰਤੀ ਅੱਜ ਵੀ ਉਨੀ ਘਿਰਨਾ ਹੈਗੀ ਆ। ਹਾਂ, ਮਤਲਬ ਅੱਜ ਦਾ ਦਿਨ ਅਸੀਂ ਕਿਉਂ ਚੁਣਿਆ? ਕਿਉਂਕਿ ਇਸ ਦਿਨ ਦੇ ਉੱਤੇ ਅਕਸਰ ਹੀ ਮੁੰਡੇ ਤੇ ਕੁੜੀ 'ਚ ਫਰਕ ਕੀਤਾ ਜਾਂਦਾ। ਇਹ ਇਕੱਲੀ ਲੋਹੜੀ ਨਹੀਂ, ਇੱਕ ਅਸੀਂ ਮੈਸੇਜ ਦੇਣ ਦੀ ਕੋਸ਼ਿਸ਼ ਵੀ ਕਰ ਰਹੇ ਹਾਂ ਕਿ ਵੀ ਇਹ ਬਰਾਬਰ ਨੇ ਕੁੜੀਆਂ ਹਨਾ। ਤੇ ਮੇਨ ਮਕਸਦ ਕੀ ਆ, ਮਤਲਬ ਘਾਟ ਕਿੱਥੇ ਆ? ਘਾਟ ਇਹ ਵੀ ਗਿਆਨ ਦੀ ਘਾਟ ਆ। ਗਿਆਨ ਕਿਵੇਂ, ਮਤਲਬ ਗਿਆਨ ਆਪਾਂ ਨੂੰ ਉਹ ਕਿਤਾਬਾਂ ਚੋਂ ਜੀ ਹਨਾ ਜਾਂ ਗ੍ਰੰਥ ਪੜ੍ਹ ਕੇ ਆਉਂਦਾ ਜਿਹਦੇ ਵਿੱਚ ਸਭ ਕੁਝ ਲਿਖਿਆ ਹੋਇਆ ਹੈਗਾ, ਉਹਦੇ ਤੋਂ ਵੀ ਟੁੱਟ ਗਏ ਆਪਾਂ। ਤਾਂਹੀਓ ਇਹ ਚੀਜ਼ਾਂ ਔਰਤ ਦੇ ਪ੍ਰਤੀ ਅੱਜ ਵੀ ਜ਼ੁਲਮ ਹੋ ਰਿਹਾ ਗਾ। ਅਸੀਂ ਇੱਕ ਕੋਸ਼ਿਸ਼ ਕੀਤੀ ਆ ਕਿ ਪਿੰਡ ਦੇ ਵਿੱਚ ਲਾਇਬ੍ਰੇਰੀ ਵੀ ਅਸੀਂ ਚਲਾਈ ਆ ਜੀ। ਲਾਇਬ੍ਰੇਰੀ ਕਿਉਂਕਿ ਗਿਆਨ ਦਾ ਸਾਰੀ ਚੀਜ਼ ਜੋ ਵੀ ਸ੍ਰਿਸ਼ਟੀ ਦੇ ਵਿੱਚ ਹੋ ਰਿਹਾ, ਮੇਨ ਤਾਂ ਗਿਆਨ ਨਾਲ ਹੀ ਚੱਲਣਾ। ਜੇ ਆਪਾਂ ਨੂੰ ਕਿਸੇ ਚੀਜ਼ ਦੀ ਸਮਝ ਆਪਾਂ ਫੇਰ ਹੀ ਉਹਨੂੰ ਵਧੀਆ ਢੰਗ ਨਾਲ ਕਰ ਸਕਦੇ ਆ, ਗਿਆਨ ਤੋਂ ਬਿਨਾਂ ਨਹੀਂ ਕਰ ਸਕਦੇ।
ਇਸ ਪ੍ਰੋਗਰਾਮ ਦੇ ਤਹਿਤ ਕੀ ਕੀ ਚੀਜ਼ਾਂ ਜਿਹੜੀਆਂ ਤੁਸੀਂ ਕਰਦੇ ਹੋ ਇਸ ਦਿਨ ਦੇ ਵਿੱਚ, ਚਾਹੇ ਉਹ ਲੋਹੜੀ ਵਾਲੇ ਦਿਨ, ਚਾਹੇ ਲੋਹੜੀ ਤੋਂ ਅਗਲੇ ਦਿਨ ਜਾਂ ਪਿਛਲੇ ਦਿਨ, ਇਹ ਪ੍ਰੋਗਰਾਮ ਜਿਹੜਾ ਕਰਵਾਉਂਦੇ ਹੋ, ਕੀ ਕੀ ਚੀਜ਼ਾਂ ਕੀਤੀਆਂ ਜਾਂਦੀਆਂ ਨੇ?
ਮੇਨ ਤਾਂ ਬਾਈ ਜਿਵੇਂ ਕਹਿੰਦੇ ਪਵਨ ਗੁਰੂ ਪਾਣੀ ਪਿਤਾ ਹਨਾ, ਮਾਤਾ ਧਰਤ ਮਹੱਤ, ਵਾਤਾਵਰਨ ਨਾਲ ਸੰਬੰਧਿਤ ਇਹ ਚੀਜ਼ਾਂ ਜੋ ਕਿ ਅਸੀਂ ਖਰਾਬ ਕਰ ਲਏ ਆ। ਹਾਲਾਂਕਿ ਮੇਰੇ ਜਾਂ ਤੁਹਾਡੇ ਕਹਿਣ ਨਾਲ ਚੇਂਜ ਨਹੀਂ ਹੋਣਾ ਸੀ, ਇੰਨਾ ਕੁ ਖਰਾਬ ਕਰ ਲਿਆ, ਇਹ ਕੁਦਰਤ ਨੇ ਬਾਈ ਜੀ ਇਹ 'ਤੇ ਰਿਐਕਸ਼ਨ ਕਰਨਾ ਕਿਸੇ ਦਿਨ ਹਨਾ, ਉਹ ਸਾਨੂੰ ਭੁਗਤਣਾ ਪੈਣਾ ਗਾ। ਮਤਲਬ ਅਸੀਂ ਵਾਤਾਵਰਨ ਸੰਬੰਧਿਤ ਦਰਖਤਾਂ ਦੀ ਇੱਕ ਮੁਹਿੰਮ ਚਲਾਈ ਆ ਜੀ, ਗ੍ਰੀਨ ਬਰਥਡੇ ਮੁਹਿੰਮ। ਅਸੀਂ ਆਪਣੇ ਜਨਮ ਦਿਨ ਦੇ ਉੱਤੇ ਫਜ਼ੂਲ ਖਰਚੀ ਕਰਦੇ ਹਾਂ, ਕੇਕ ਕੱਟਦੇ ਹਾਂ, ਕੇਕ ਕੱਟਦੇ ਤਾਂ ਕੀ ਜੀ ਮੂੰਹ 'ਤੇ ਮਲ ਦਿੰਦੇ ਆ ਹਨਾ। ਤੇ ਉਸ ਨੂੰ ਦੂਰ ਕਰਨ ਦੇ ਲਈ ਅਸੀਂ ਇਹ ਰੱਖਿਆ ਵੀ ਭਾਈ ਆਪਣੇ ਜਨਮ ਦਿਨ ਦੇ ਉੱਤੇ ਘੱਟੋ ਘੱਟ 5 ਦਰਖਤ ਜ਼ਰੂਰ ਲਾਓ। ਉਹਨਾਂ ਦੀ ਸੰਸਥਾ ਵੱਲੋਂ ਸਾਂਭ ਸੰਭਾਲ ਕੀਤੀ ਜਾਂਦੀ ਹੈ। ਸਾਡੇ ਪਿੰਡ ਦੇ ਵਿੱਚ ਲਗਭਗ ਸਾਰੀਆਂ ਫਿਰਨੀਆਂ ਇਸ ਤਹਿਤ ਕੰਪਲੀਟ ਹੋ ਗਈਆਂ। ਦੂਜਾ ਬਰਥਡੇ 'ਤੇ ਇਹ ਵੀ ਰੱਖਿਆ ਜਾਂਦਾ ਹੈਗਾ ਜੀ ਵੀ 5 ਕਿਤਾਬਾਂ ਦਾਨ ਕਰੋ। 5 ਕਿਤਾਬਾਂ ਦਾਨ ਕਰਨ ਦੇ ਨਾਲ ਨਾਲ ਸਾਡੀ ਲਾਇਬ੍ਰੇਰੀ ਦੇ ਵਿੱਚ ਕਾਫੀ ਸਟਾਕ ਹੋ ਗਿਆ ਜੀ। ਮੇਨ ਇਹੀ ਆ ਵੀ ਉਸ ਫਜ਼ੂਲ ਖਰਚੀ ਨਾਲੋਂ ਇਹ ਚੀਜ਼ ਇੱਦਾਂ ਦੀ ਕੀਤੀ ਜਾਵੇ ਜਿਸ ਨਾਲ ਕਿਸੇ ਨੂੰ ਗਿਆਨ ਵੀ ਆਵੇ, ਸਾਡੇ ਵਾਤਾਵਰਨ ਨੂੰ ਵੀ ਅਸੀਂ ਵਧੀਆ ਬਣਾ ਸਕੀਏ। ਇੱਕ ਉਪਰਾਲਾ ਹੀ ਹੁੰਦਾ ਬਾਈ ਇਹ ਹਨਾ, ਇਹਦੇ ਨਾਲ ਸਾਰਿਆਂ ਨੂੰ ਜੁੜਨ ਦੀ ਲੋੜ ਆ। ਅਸੀਂ ਕਹਿ ਦਈਏ ਅਸੀਂ ਇਕੱਲੇ ਵੀ ਕੁਛ ਨਹੀਂ ਕਰ ਸਕਦੇ। ਅਸੀਂ ਇਕੱਲੇ ਮਤਲਬ ਕਿਸੇ ਨੂੰ ਨਾ ਆਪਾਂ ਬਾਈ ਬਾਂਹ ਫੜ ਕੇ ਚੰਗਾ ਕੰਮ ਕਰਨ ਲਈ ਨਹੀਂ ਕਹਿ ਸਕਦੇ।
ਬਿਲਕੁਲ।
ਉਹ ਕਰੂ ਤਾਂ ਜੇ ਉਹਦਾ ਮਾਈਂਡ ਅੰਦਰੋਂ ਕਰੂਗਾ ਕੰਮ। ਮਾਈਂਡ ਕਿਵੇਂ ਕੰਮ ਕਰੂ ਜੇ ਉਹਨੂੰ ਗਿਆਨ ਹੋਊ। ਗਿਆਨ ਕਿੱਥੋਂ ਆਊ? ਗ੍ਰੰਥਾਂ ਚੋਂ, ਕਿਤਾਬਾਂ ਚੋਂ। ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ।
ਗੁਰਜੀਤ ਬਾਈ, ਧੀਆਂ ਦੀ ਲੋਹੜੀ ਹੀ ਕਿਉਂ? ਹਾਲਾਂਕਿ ਹੋਣੀ ਚਾਹੀਦੀ ਆ, ਮੈਂ ਤੇ ਸਵਾਲ ਹੀ ਚੁੱਕ ਰਿਹਾ ਕਿ ਕਿਉਂ, ਪਰ ਧੀਆਂ ਦੀ ਲੋਹੜੀ ਕਿਉਂ? ਕਿਉਂਕਿ ਮੈਂ ਉਹਨਾਂ ਲਈ ਸਵਾਲੀਆ ਚਿੰਨ੍ਹ ਖੜਾ ਕਰ ਰਿਹਾ ਜਿਨ੍ਹਾਂ ਦੇ ਵਿੱਚ ਇਹ ਉਪਰਾਲੇ ਨਹੀਂ ਹੁੰਦੇ ਹੁਣ ਕਿ ਬਹੁਤ ਬਹੁਤ ਪੱਧਰ ਤੇ ਸਮਾਜ ਬਦਲ ਰਿਹਾ, ਪਰ ਮੈਂ ਸਵਾਲ ਕਰ ਰਿਹਾ ਕਿ ਧੀਆਂ ਦੀ ਲੋਹੜੀ ਕਿਉਂ?
ਹਾਂਜੀ ਬਾਈ ਜੀ, ਜਿਵੇਂ ਦੇਖਿਆ ਹੀ ਹੈ ਜੀ ਆਪਾਂ ਵੀ ਫਰਕ ਸਮਝਿਆ ਜਾਂਦਾ ਮੁੰਡਾ ਕੁੜੀ ਦੇ ਵਿੱਚ, ਬਹੁਤ ਫਰਕ ਸਮਝਿਆ ਜਾਂਦਾ। ਅਸੀਂ ਇਸੇ ਹੀ ਸਾਨੂੰ ਅੱਜ 9ਵੀਂ ਲੋਹੜੀ ਅਸੀਂ ਧੀਆਂ ਦੀ ਲੋਹੜੀ ਮਨਾ ਰਹੇ ਹਾਂ।
9 ਸਾਲ ਹੋ ਚੱਲੇ।
ਹਾਂ, 9 ਸਾਲ ਹੋ ਚੁੱਕੇ। ਤੇ ਅਸੀਂ ਜਿਹੜਾ ਧੀਆਂ ਦੀ ਲੋਹੜੀ ਮਨਾਉਣੇ ਆ, ਜਿੰਨੀਆਂ ਵੀ ਕੁੜੀਆਂ ਸਾਲ ਦੇ ਵਿੱਚ ਜਨਮ ਲੈਂਦੀਆਂ ਪਿੰਡ ਗੁੰਮਟੀ ਕਲਾਂ ਦੇ ਵਿੱਚ, ਉਹਨਾਂ ਨੂੰ ਅਸੀਂ ਉਹਨਾਂ ਦਾ ਬਚਤ ਖਾਤਾ ਖੋਲ੍ਹਦੇ ਹਾਂ ਜੀ।
ਪਿੰਡ ਗੁੰਮਟੀ ਕਲਾਂ ਦੇ। ਹਾਂ, ਜੀ।
ਸੁਕੰਨਿਆ ਸਮਰਿੱਧੀ ਯੋਜਨਾ ਸੈਂਟਰ ਗੌਰਮੈਂਟ ਦੀ ਸਕੀਮ ਹੈ, ਤੇ ਬਚਤ ਖਾਤਾ ਖੋਲ੍ਹ ਕੇ ਉਹਨਾਂ ਨੂੰ ਇੱਕ ਮਨੀ ਬਾਕਸ ਦਿੱਤਾ ਜਾਂਦਾ ਉਹਨਾਂ ਦੇ ਮਾਂ ਪਿਓ ਨੂੰ, ਤੇ ਉਸ ਖਾਤੇ ਦੇ ਵਿੱਚ ਜਿਹੜਾ ਬਾਕਸ ਦੇ ਵਿੱਚ ਪੈਸੇ ਜਿੰਨੇ ਸੇਵ ਹੁੰਦੇ ਆ, ਉਹਦੀ ਚਾਬੀ ਸਾਡੀ ਸੰਸਥਾ ਕੋਲੇ ਹੁੰਦੀ ਆ।
ਜੀ ਜੀ। ਹੂੰ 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 ਹੂੰ
ਉਹ ਜਿੰਨੇ ਵੀ ਪੈਸੇ ਇਕੱਠੇ ਹੁੰਦੇ ਆ, ਉਹ ਅਸੀਂ ਖੋਲ੍ਹ ਕੇ ਬੱਚੀ ਦੇ ਖਾਤੇ 'ਚ ਹੀ ਜਮ੍ਹਾਂ ਕਰਾਉਣੇ ਆ ਉਹਨਾਂ ਦੇ ਮਾਂ ਪਿਓ ਨੂੰ ਨਾਲ ਲੈ ਕੇ, ਤੇ ਉਹ ਫਿਰ ਸੈਂਟਰ ਗੌਰਮੈਂਟ ਉਹਨੂੰ ਦੁੱਗਣਾ ਤਿੱਗਣਾ ਜਿੰਨਾ ਵੀ ਵਿਆਜ ਦਿੰਦੀ ਆ, ਤੇ ਉਹ ਫਿਰ ਬੱਚੀ ਦੇ ਪੜ੍ਹਾਈ ਦੇ ਲਈ ਕੰਮ ਆ ਸਕੇ, ਜਦੋਂ ਉੱਚ ਪੜ੍ਹਾਈ ਕਰਨੀ ਹੈ ਬੱਚੀ, ਜਦੋਂ ਉੱਧਰੋਂ 15-18 ਸਾਲਾਂ ਦੀ ਹੋ ਜੂਗੀ।
ਹੂੰ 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 ਹੂੰ
ਤੇ ਬਸ ਦੂਸਰੀ ਗੱਲ, ਸਾਡਾ ਪ੍ਰੋਸੈਸ ਜਿਹੜਾ ਲਾਇਬ੍ਰੇਰੀ ਦਾ ਚੱਲ ਰਿਹਾ ਜੀ, ਤੇ ਤੁਸੀਂ ਦੇਖਿਆ ਹੀ ਹੈਗਾ, ਤੇ ਗ੍ਰੀਨ ਬਰਥਡੇ ਚੱਲ ਰਿਹਾ।
ਹੂੰ ਹੂੰ ਹੂੰ
ਇਸ ਵਾਰ ਅਸੀਂ ਪਿੰਡ ਦੇ ਵਿੱਚ ਜਿੰਨੀ ਵੀ ਡੋਨੇਸ਼ਨ ਆਉਂਦੀ ਹੈ ਸਾਨੂੰ ਇਕੱਠੀ ਹੁੰਦੀ ਹੈ, ਸਾਡੇ NRI ਭਰਾ ਗਏ ਜਿੰਨੇ ਵੀ ਤੇ ਪਿੰਡ ਵਾਸੀ ਲੋਕ ਆ, ਸਾਰੇ ਸਾਡਾ ਬਹੁਤ ਵਧੀਆ ਤਰੀਕੇ ਨਾਲ ਸਾਥ ਦੇ ਰਹੇ ਆ, ਹਰ ਸਾਲ ਹੀ ਸਾਥ ਦੇ ਰਹੇ ਆ।
ਹੂੰ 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 ਹੂੰ
ਤੇ ਜਿੰਨਾ ਵੀ ਫੰਡ ਇਕੱਠਾ ਹੁੰਦਾ, ਅਸੀਂ ਉਹ ਸੰਸਥਾ ਵੱਲੋਂ ਜਿਹੜੇ ਉਪਰਾਲੇ ਕੀਤੇ ਜਾਂਦੇ ਆ, ਅਸੀਂ ਪਿੰਡ ਦੇ ਵਿੱਚ ਅੱਜ ਗਲੀ ਨੰਬਰ ਲਾਇਆ ਜੀ ਇਸ ਵਾਰ, ਵੀ ਗਲੀਆਂ ਦੇ ਕਿਸੇ ਦਾ ਘਰ ਲੱਭਣਾ ਜਾਂ ਕੋਈ ਰਿਸ਼ਤੇਦਾਰ ਆਉਂਦਾ ਉਹਦਾ ਪਤਾ ਨਹੀਂ ਲੱਗਦਾ ਸੀਗਾ, ਤੇ ਹੁਣ ਘਰ ਬੈਠਾ ਹੀ ਬੰਦਾ ਦੱਸ ਦਿੰਦਾ ਵੀ ਇੰਨੇ ਨੰਬਰ ਗਲੀ 'ਚ ਵੀ ਆਪਣਾ ਇੰਨਵਾਂ ਘਰ ਹੈ ਜੀ।
ਹੂੰ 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 ਹੂੰ। ਜਿਵੇਂ 9 ਸਾਲ ਪਹਿਲਾਂ ਸ਼ੁਰੂਆਤ ਹੋਈ, ਉਸ ਤੋਂ ਬਾਅਦ ਪਿੰਡ ਵਾਲਿਆਂ ਦਾ ਹੁੰਗਾਰਾ ਪਹਿਲੇ ਸਾਲ ਕਿਸ ਤਰ੍ਹਾਂ ਦਾ ਮਿਲਿਆ, ਹੁਣ ਜਿਹੜਾ ਹੈਗਾ ਉਹ ਰਿਸਪੌਂਸ ਜਿਹੜਾ ਉਹ ਕਿਸ ਤਰ੍ਹਾਂ ਦਾ ਆ
ਪਹਿਲੇ ਸਾਲ ਤਾਂ ਬਾਈ ਅਸੀਂ 2-4 ਜਣੇ ਸੀਗੇ ਬਾਈ।
ਜਦੋਂ ਲੋੜ ਮਨਾਈ ਇਹ? ਹਾਂ
ਹਾਂ, 2-4 ਜਣੇ ਸੀਗੇ, ਤੇ ਉਸ ਤੋਂ ਬਾਅਦ ਬਾਈ ਕਾਫਲਾ ਵੱਧਦਾ ਗਿਆ।
ਹਾਂ।
ਸਾਰੇ ਭਰਾ ਜਿੰਨੇ ਵੀ ਸਾਡੇ ਮੇਰੇ ਨਾਲ ਪੜ੍ਹਦੇ ਸੀ ਤੇ ਮੈਥੋਂ ਪਿੱਛੇ ਸੀ ਜਾਂ ਅੱਗੇ ਸੀ, ਸਾਰੇ NRI ਭਰਾ ਕੁਛ ਬਾਹਰ ਚਲੇ ਗਏ ਨਾਲ ਪੜ੍ਹਦੇ, ਤੇ ਸਾਰਿਆਂ ਦਾ ਇੰਨਾ ਬਹੁਤ ਵਧੀਆ ਸਹਿਯੋਗ ਆ ਜੀ ਅੱਜ ਤੱਕ।
ਹੂੰ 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 ਹੂੰ
ਜਦੋਂ ਵੀ ਅਸੀਂ ਉਹਨਾਂ ਨੂੰ ਫੋਨ ਕਰਦੇ ਹਾਂ, ਹਰ ਟਾਈਮ ਨਾਲ ਖੜ੍ਹੇ ਆ ਜੀ ਸਾਡੇ।
ਹੂੰ ਹੂੰ।
ਵੀ
ਅੱਛਾ, ਇਹ ਤੁਹਾਡੇ ਇਸ ਉਪਰਾਲੇ ਨੂੰ ਦੇਖ ਕੇ ਹੋਰ ਵੀ ਨੇੜੇ ਤੇੜੇ ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਨੇ ਕਿਹਾ ਹੋਵੇ ਕਿ ਬਹੁਤ ਵਧੀਆ, ਅਸੀਂ ਵੀ ਆਪਣੇ ਪਿੰਡਾਂ ਦੇ ਵਿੱਚ ਸ਼ੁਰੂ ਕਰਨਾ, ਜਾਂ ਸ਼ੁਰੂ ਹੋਏ?
ਸ਼ੁਰੂ ਹੋਏ ਆ ਸਰ।
ਹੂੰ
ਕੋਠਾ ਗੁਰੂ ਕੋ ਸਤਿਕਾਰ ਕਮੇਟੀ, ਉਹ ਵੀ ਬਹੁਤ ਵੱਡਾ ਫੰਕਸ਼ਨ ਕਰਦੀ ਹੁੰਦੀ ਆ ਨਵੇਂ ਸਾਲ 'ਤੇ, ਲੜਕੀਆਂ ਦੇ ਵਿਆਹ ਕਰਦੀ ਹੁੰਦੀ ਆ, ਤੇ ਪਿਛਲੇ ਸਾਲ ਉਹਨਾਂ ਨੇ ਵੀ ਲੋਹੜੀ ਮਨਾਈ ਸੀ, ਇਸ ਵਾਰ ਵੀ ਸ਼ਾਇਦ ਮਨਾਈ ਉਹਨਾਂ ਨੇ, ਤੇ ਉਹਨਾਂ ਨੇ ਵੀ ਸਾਥੋਂ ਪੁੱਛਿਆ ਸੀਗਾ ਵੀ ਤੁਸੀਂ ਕਿੱਦਾਂ ਪ੍ਰੋਗਰਾਮ ਕਰਦੇ ਆ।
ਹੂੰ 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 ਹੂੰ
ਤੇ ਇੱਕ ਰਾਮੂ ਵਾਲੇ ਪਿੰਡ ਉਹ ਵੀ ਲੋਹੜੀ ਮਨਾਉਂਦੇ ਆ, ਅਸੀਂ ਉਹਨਾਂ ਨੂੰ ਵੀ ਬਾਕਸ ਦਿੰਦੇ ਆ, ਖਾਤੇ ਉਹਨਾਂ ਦੇ ਵੀ ਖੁਲ੍ਹਾਉਂਦੇ ਆ ਰਾਮੂ ਵਾਲੇ ਪਿੰਡ।
ਹੂੰ। ਖਿਲਾਉਣੇ ਆਪਦੇ ਆਪ ਨੂੰ ਕਿੰਨਾ ਸਕੂਨ ਮਿਲਦਾ ਇਹ ਚੀਜ਼ਾਂ, ਖਾਸ ਕਰ ਇਹ ਚੀਜ਼ ਕਰਕੇ, ਧੀਆਂ ਦੀ ਲੋਹੜੀ ਮਨਾ ਕੇ ਪਿੰਡ ਦੇ ਵਿੱਚ ਜਿੰਨੀਆਂ ਧੀਆਂ ਨੇ ਜਿਹੜਾ ਜਨਮ ਲਿਆ ਹੁੰਦਾ ਉਹਨਾਂ ਦੇ ਲਈ ਕੁਝ ਕਰਕੇ ਆਪਦੇ ਆਪ ਨੂੰ ਕਿੰਨਾ ਸਕੂਨ ਮਿਲਦਾ?
ਹਾਂਜੀ ਬਾਈ, ਬਹੁਤ ਸਕੂਨ ਮਿਲਦਾ ਬਾਈ, ਬਸ ਬਹੁਤ ਜ਼ਿਆਦਾ ਸਕੂਨ ਮਿਲਦਾ।
ਹੂੰ
ਸਾਰੇ ਸਾਡੇ ਜਦੋਂ ਪਿੰਡ ਵਾਲੇ ਸਾਥ ਦਿੰਦੇ ਆ ਤੇ ਕਹਿੰਦੇ ਆ ਬਹੁਤ ਵਧੀਆ ਤੁਸੀਂ ਉਪਰਾਲਾ ਕਰ ਰਹੇ ਆ, ਆਸੇ ਪਾਸੇ ਪਿੰਡਾਂ ਤੋਂ ਵੀ ਜਦੋਂ ਮੈਸੇਜ ਮਿਲਦੇ ਹੈਗੇ, ਤੇ ਬਹੁਤ ਜ਼ਿਆਦਾ ਸਕੂਨ ਮਿਲਦਾ।
ਹੂੰ ਹੂੰ ਹੂੰ। ਇਹ ਪਿੰਡ ਦੇ ਵੱਲੋਂ ਜਾਂ ਕਿਸੇ ਕਲੱਬ ਦੇ ਵੱਲੋਂ ਹੁੰਦਾ ਹੈ?
ਨਹੀਂ, ਸਫਰ ਜ਼ਿੰਦਗੀ ਫਾਊਂਡੇਸ਼ਨ ਆਪਣੀ ਸੰਸਥਾ ਬਣਾਈ ਗਈ ਹੈ ਜੀ।
ਹੂੰ
ਅਸੀਂ ਸਾਰੇ ਉਸ ਸਾਰੇ ਵੀਰ ਹੈ, NRI ਭਰਾ, ਸਾਰੇ ਅਸੀਂ ਉਸ ਨਾਲ ਜੁੜੇ ਹੋਏ ਹਾਂ, ਤੇ ਉਹ ਜਿੰਨਾ ਵੀ ਸਾਡਾ ਅਸੀਂ ਦਸਵੰਧ ਇਕੱਠਾ ਕਰਦੇ ਹਾਂ, ਬਸ ਉਸੇ ਨਾਲ ਹੀ ਇਹ ਸਾਰੇ ਉਪਰਾਲੇ ਕੀਤੇ ਜਾਂਦੇ ਜੀ।
ਹੂੰ ਹੂੰ ਹੂੰ। ਜੀ।
ਜਿਵੇਂ ਬਈ ਪ੍ਰੋਗਰਾਮ ਕਰ ਰਹੇ ਹੋ ਅੱਜ, ਮੰਨ ਲਓ ਪ੍ਰੋਗਰਾਮ ਆ ਵੱਖੋ ਵੱਖ ਥਾਵਾਂ ਤੇ ਕਰਨ ਲੱਗੇ ਆ, ਧੀਆਂ ਦੀ ਲੋਹੜੀ ਮਨਾਉਣ ਲੱਗੇ ਆ ਜਾਂ ਹੋਰ ਕਰਨ ਲੱਗੇ ਆ, ਵੈਸੇ ਸਮਾਜ ਦੇ ਵਿੱਚ ਕੀ ਲੱਗਦਾ ਵੀ ਦਸ਼ਾ ਬਦਲੀ ਆ ਔਰਤਾਂ ਜਾਂ ਧੀਆਂ ਦੀ?
ਹਾਂਜੀ, ਇਹ ਵਧੀਆ।
ਦੋਵੇਂ ਗੱਲਾਂ ਹੀ ਆ ਬਾਈ ਜੀ। ਦੇਖੋ, ਜੇ ਆਪਾਂ ਮੀਡੀਆ 'ਚ ਵੀ ਖਬਰਾਂ ਸੁਣੀਏ ਹਨਾ, ਇੱਕ ਮੰਦਿਰ ਦੇ ਵਿੱਚ ਵੀ ਰੇਪ ਹੋ ਜਾਂਦਾ ਹਨਾ। ਦਸ਼ਾ ਉੱਥੇ ਗੱਲ ਆ ਜਾਂਦੀ, ਮੈਂ ਪਹਿਲਾਂ ਗੱਲ ਕਰੀ ਸੀ ਗਿਆਨ ਦੀ ਘਾਟ। ਗਿਆਨ ਤੋਂ ਤਾਂ ਸਾਨੂੰ ਪਾਸੇ ਕੀਤਾ ਜਾ ਰਿਹਾ। ਜਿੱਦਾਂ ਦਾ ਅੱਜ ਮੰਨ ਲਓ ਚਾਹੇ ਸੋਸ਼ਲ ਮੀਡੀਆ ਦਾ ਯੁੱਗ ਆ, ਉਹਦੇ ਉੱਤੇ ਸਾਡੇ ਮਨ ਦੇ ਉੱਤੇ ਪ੍ਰਭਾਵ ਨੈਗੇਟਿਵ ਚੀਜ਼ਾਂ ਦਾ ਜ਼ਿਆਦਾ ਆ। ਜਿੰਨਾ ਚਿਰ ਉਹ ਨਹੀਂ ਬਦਲਿਆ ਜਾ ਸਕਦਾ, ਮੇਰੇ ਹਿਸਾਬ ਨਾਲ ਨਹੀਂ ਪੈਂਦਾ, ਉਦੋਂ ਸਕਾ ਵੱਧ ਗਿਆ। ਆਮ ਇਹ ਵੀ ਚੱਲਦੀ ਆ ਜੀ, ਪਾਪ ਤੇ ਪੁੰਨ, ਧਰਮ ਤੇ ਪਾਪ ਬਰਾਬਰ ਹੀ ਚੱਲਦੇ ਰਹਿੰਦੇ ਆ ਜੀ। ਬਾਬੇ ਨਾਨਕ ਤੋਂ ਚੱਲਦਾ ਆ ਰਿਹਾ, ਗੁਰਦੁਆਰਿਆਂ ਦੀ ਗਿਣਤੀ ਵੱਧ ਗਈ, ਮੰਦਿਰਾਂ ਦੀ ਗਿਣਤੀ ਵੱਧ ਗਈ, ਪਰ ਪਾਪ ਵੀ ਨਾਲ ਦੀ ਨਾਲ ਵੱਧ ਗਿਆ। ਇਹ ਚੀਜ਼ਾਂ ਕਹਿੰਦੇ ਪੈਰਲਲ ਹੀ ਚੱਲਦੀਆਂ ਰਹਿੰਦੀਆਂ, ਪਰ ਕਿਹੜੀ ਚੀਜ਼ ਦਾ ਪਲੜਾ ਜਦੋਂ ਭਾਰੀ ਹੋ ਜਾਂਦਾ, ਫਿਰ ਉਹ ਚੀਜ਼ ਆਪਾਂ ਨੂੰ ਵੱਧ ਦਿਖਾਈ ਦੇਣ ਲੱਗ ਜਾਂਦੀ ਹੈ। ਇਹਨੂੰ ਤੋੜਿਆ ਗਿਆਨ ਨਾਲ ਹੀ ਜਾ ਸਕਦਾ। ਮੈਂ ਵਾਰ-ਵਾਰ ਗਿਆਨ ਕਿਉਂ ਕਹਿ ਰਿਹਾ? ਕਿਉਂਕਿ ਗਿਆਨ ਦੇ ਬਿਨਾਂ ਇੱਕ ਵਿਅਕਤੀ ਅੰਨਾ ਹੀ ਕਹਿ ਸਕਦੇ ਆਪਾਂ ਗਿਆਨ ਦੇ ਬਿਨਾਂ, ਹਨਾ। ਜੇ ਗਿਆਨ ਆ ਫੇਰ ਹੀ ਆਪਾਂ ਗਲਤ ਚੀਜ਼ਾਂ ਤੋਂ ਬਚ ਸਕਦੇ ਹਾਂ, ਨਸ਼ਿਆਂ ਤੋਂ ਬਚ ਸਕਦੇ ਹਾਂ। ਹੁਣ ਆਪਣੇ ਨੌਜਵਾਨ ਬਾਹਰ ਜਾ ਰਹੇ ਨੇ ਬਾਈ, ਸਿਰਫ ਇਹ ਕਹਿ ਕੇ ਵੀ ਇੱਥੇ ਰੁਜ਼ਗਾਰ ਨਹੀਂ ਹੈਗਾ। ਬਾਈ ਇੱਥੋਂ ਹੀ ਬੰਦੇ ਕਰੋੜਾਂ ਰੁਪਈਆ ਵੀ ਪੰਜਾਬ 'ਚੋਂ ਬਣਾਈ ਜਾਂਦੇ ਆ, ਹਨਾ। ਇੱਕ ਬੰਦੇ ਤੋਂ ਦਿਹਾੜੀ ਵੀ ਨਹੀਂ ਬਣਦੀ। ਉਹ ਘਾਟ ਆਪਾਂ ਨੂੰ ਅਸੈਪਟ ਕਰਨਾ ਚਾਹੀਦਾ ਵੀ ਮੇਰੇ 'ਚੋਂ ਕੋਈ ਨਾ ਕੋਈ ਘਾਟ ਆ ਕਿ ਮੈਂ ਤਾਂ ਮਤਲਬ ਮੈਥੋਂ ਨਹੀਂ ਹੋ ਰਿਹਾ। ਇੱਕ ਬਰਾਬਰ ਦਾ ਬੰਦਾ ਬਣਾ ਰਿਹਾ, ਮੈਥੋਂ ਨਹੀਂ ਬਣ ਰਿਹਾ, ਮੈਨੂੰ ਮੰਨਣਾ ਚਾਹੀਦਾ ਨਾ। ਉਹ ਦੇਖਣਾ ਚਾਹੀਦਾ ਵੀ ਘਾਟ ਕਿੱਥੇ ਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਪਰ ਅਸੀਂ ਇੱਧਰ ਨਹੀਂ ਕਰ ਰਹੇ। ਅਸੀਂ ਮਤਲਬ ਵੀ ਕੰਮ ਤੋਂ ਵੀ ਜਿਵੇਂ ਇੱਕ ਕਿਰਤ ਕਰੋ ਹਨਾ ਤੇ ਨਾਮ ਜਪੋ ਵੰਡ ਛਕੋ ਦਾ ਸਿਧਾਂਤ ਸੀਗਾ ਜੀ। ਕਿਰਤ ਜਿਹੜਾ ਹੁਣ ਮਤਲਬ ਨਾਮ ਜਪਣਾ ਉਹ ਕਿਰਤ ਬਣ ਗਿਆ। ਨਾ ਇਹ ਬਹੁਤ ਵੱਡੀ ਗੱਲ ਕਹਿ ਰਿਹਾ ਜੀ ਮੈਂ, ਨਾਮ ਜਪਣਾ ਵੀ ਕਿਰਤ ਬਣ ਗਿਆ। ਨਾਮ ਜਪਣ ਦੇ ਲਈ ਸਾਡੇ ਗੁਰੂ ਘਰਾਂ 'ਚ ਤਨਖਾਹੀਏ ਰੱਖੇ ਹੋਏ ਨੇ।
ਬਿਲਕੁਲ।
ਠੀਕ ਹੈ ਜੀ। ਸਵੇਰੇ ਪਾਠ ਕਰਨਾ, ਰਹਿਰਾਸ ਸਾਹਿਬ ਕਰਨਾ, ਸ਼ਾਮ ਨੂੰ ਉਹ ਤਨਖਾਹੀਏ ਕਰਦੇ ਨੇ। ਨਾਮ ਜਪਣਾ ਕਿਰਤ ਨਹੀਂ ਹੋ ਸਕਦਾ ਬਾਈ। ਕਿਰਤ ਕਰਦੇ ਹੋਏ ਵੀ ਨਾਮ ਜਪਿਆ ਜਾ ਸਕਦਾ, ਸਾਨੂੰ ਬਾਬੇ ਨਾਨਕ ਨੇ ਇਹ ਕਿਹਾ ਸੀਗਾ। ਪਰ ਹੁਣ ਨਾਮ ਜਪਣਾ ਧੰਦਾ ਬਣ ਗਿਆ। ਇਹ ਜਿੰਨਾ ਚਿਰ ਇਹ ਚੀਜ਼ਾਂ ਵਧੀ ਜਾਣਗੀਆਂ, ਸਾਨੂੰ ਇਹਨਾਂ ਚੀਜ਼ਾਂ ਤੋਂ ਤੋੜਿਆ ਕਿਉਂ ਜਾ ਰਿਹਾ? ਕਿਉਂਕਿ ਉਹਨਾਂ ਦੀ ਦੁਕਾਨਦਾਰੀ ਫੇਰ ਚੱਲਦੀ ਹੈ। ਜੇ ਸਾਨੂੰ ਸਹੀ ਚੀਜ਼ਾਂ ਵੱਲ, ਮੰਨ ਲਾ ਤੁਸੀਂ ਦੇਖ ਲਓ ਕਿਤਾਬਾਂ 'ਚ ਵੀ ਚੇਂਜ ਹੋ ਰਿਹਾ ਹਨਾ, ਸਾਰਾ ਕੁਝ ਹੀ ਬਦਲਿਆ ਜਾ ਰਿਹਾ, ਇਤਿਹਾਸ ਬਦਲਿਆ ਜਾ ਰਿਹਾ। ਕਿਉਂ? ਕਿਉਂਕਿ ਸਾਨੂੰ ਉਹ ਸਹੀ ਚੀਜ਼ ਬਾਰੇ ਪਤਾ ਨਾ ਲੱਗ ਜੇ। ਜੇ ਪਤਾ ਲੱਗ ਗਿਆ ਅਸੀਂ ਸਵਾਲ ਕਰਾਂਗੇ, ਸਰਕਾਰਾਂ ਨੂੰ ਸਵਾਲ ਕਰਾਂਗੇ ਹਨਾ। ਤੇ ਪਰ ਉਹ ਚੀਜ਼ਾਂ ਤੋਂ ਤੋੜ ਕੇ ਸਾਨੂੰ ਮੰਨ ਲਾ ਜਿਵੇਂ ਇੱਕ ਕਿਹਾ ਸੀ ਨਾ ਵੀ ਬਾਬੇ ਨਾਨਕ ਦੀ ਮੂਰਤ ਦੀ ਵੀ ਇੱਕ ਗੱਲ ਚੱਲੀ ਸੀਗੀ, ਕਹਿੰਦੇ ਇੱਕ ਮੂਰਤ ਇਹ ਬਣੀ ਸੀ ਕਿ ਬਾਬੇ ਨਾਨਕ ਦੇ ਪੈਰ ਦਿਖਾਏ ਗਏ ਸੀਗੇ। ਉਹ ਮੂਰਤ 1969 ਵਿੱਚ ਸ਼ਾਇਦ ਬਣੀ ਸੀਗੀ। ਪੈਰ ਚੰਗੇ ਮਤਲਬ ਪਿੰਜਣੀਆਂ ਬਾਬੇ ਨਾਨਕ ਦੀਆਂ ਚੰਗੀਆਂ ਦਿਖਾਈਆਂ ਗਈਆਂ ਵੀ ਕਿਉਂਕਿ ਬਾਬਾ ਨਾਨਕ ਨੇ ਸਭ ਤੋਂ ਵੱਡਾ ਦੁਨੀਆ ਦਾ ਘੁਮੱਕੜ ਕਿਹਾ ਗਿਆ ਹੈ ਨਾ ਬਾਬੇ ਨਾਨਕ ਨੂੰ। ਪਰ ਉਹ ਤਸਵੀਰ ਲੋਕਾਂ ਦੇ ਵਿੱਚ ਨਹੀਂ ਆਈ। ਕਿਉਂ ਨਹੀਂ ਆਈ? ਕਿਉਂਕਿ ਪਤਾ ਸੀਗਾ ਜਿਹੜੇ ਹੁਣ ਮੰਨ ਲਓ ਵੀ ਸਾਧ ਬੈਠੇ ਨੇ, ਬਾਬੇ ਨਾਨਕ ਦੀ ਫੋਟੋ ਬਣਾਤੀ ਉਹਨਾਂ ਨੇ ਵੱਡੇ ਢਿੱਡ ਵਾਲੀ, ਚੋਲਾ ਪਾਤਾ ਉਹਦੇ ਵਿੱਚ, ਮਾਲਾ ਲਾਤੀ ਹਨਾ। ਤੇ ਉਹ ਕਿਉਂ ਲਾਤੀ? ਕਿਉਂਕਿ ਉਹਨਾਂ ਨੂੰ ਕਹਿਣਾ ਸੌਖਾ ਹੋ ਗਿਆ, ਦੇਖੋ ਜੀ ਸਾਡਾ ਬਾਬਾ ਵੀ ਐਡਾ ਸੀਗਾ, ਸਾਨੂੰ ਐ ਨਾ ਕੋਈ ਕਹਿ ਦੇ ਵੀ ਸਾਰਾ ਕੰਮ ਕਰ ਲਿਆ ਕਰ, ਬੈਠਾ ਢਿੱਡ ਵਧਾਈ ਜਾਂਦਾ। ਉਹਨਾਂ ਨੇ ਸਾਡੇ ਬਾਬੇ ਨਾਨਕ ਨੂੰ ਵੀ ਆਪਦੇ ਵਰਗਾ ਬਣਾ ਲਿਆ ਜੀ, ਚੜਾਵਾ ਲੈਣ ਦੇ ਲਈ ਕਹਿ ਲਓ ਹਨਾ, ਪੁੱਠੇ ਕੰਮ ਸਿੱਧੇ ਕੰਮ। ਅਸੀਂ ਦੇਖਿਆ ਹੀ ਆ ਸਾਡੇ ਇਤਿਹਾਸ ਦੇ ਨਨਕਾਣਾ ਸਾਹਿਬ ਦਾ ਸਾਕਾ ਹੋਇਆ ਨਿਰੰਕਾਰੀ, ਤੇ ਮੰਨ ਲਾ ਉੱਥੇ ਸਾਧ ਸੀਗੇ ਆਪਣੇ ਮਹੰਤ ਸੀਗੇ ਹਨਾ, ਉਹਨਾਂ ਨੇ ਕੀ ਦੁਰਦਸ਼ਾ ਕਰਤੀ ਸੀਗੀ ਬਾਈ ਹਨਾ। ਉੱਥੇ ਲੜਕੀਆਂ ਦੀਆਂ ਇੱਜ਼ਤਾਂ ਹਨਾ ਲੁੱਟੀਆਂ ਜਾਂਦੀਆਂ ਸੀਗੀਆਂ, ਉਹ ਚੀਜ਼ਾਂ ਹੋਈਆਂ। ਹਾਲਾਂਕਿ ਸਾਡਾ ਸਾਰਾ ਇਤਿਹਾਸ ਦੇ ਵਿੱਚ ਦੇਖਿਆ ਜਾਵੇ, ਸਾਡੀ ਖੁਦ ਦੀ ਕੌਮ ਨੇ ਗਦਾਰੀਆਂ ਵੱਧ ਕੀਤੀਆਂ। ਸਾਡਾ ਇਤਿਹਾਸ ਮਹਾਰਾਜਾ ਰਣਜੀਤ ਸਿੰਘ ਵੇਲੇ ਦੇਖ ਲਓ, ਅਗਰ ਹਰੀ ਸਿੰਘ ਨਲੂਆ ਕਹਿੰਦੇ ਮਰਦਾ ਨਹੀਂ ਸੀਗਾ ਹਨਾ, ਜੇ ਆਪਣੇ ਗਦਾਰ ਨਾ ਹੁੰਦੇ, ਡੋਗਰੇ ਗਦਾਰ ਨਾ ਹੁੰਦੇ ਤਾਂ। ਇਹ ਘਾਟਾਂ ਸਾਡੇ ਨਾਲ ਨਾਲ ਚੱਲੀਆਂ ਆ ਰਹੀਆਂ, ਕਦੇ ਜ਼ਿਆਦਾਤਰ ਹਾਵੀ ਹੋ ਰਹੀਆਂ ਹਨਾ, ਹਾਵੀ ਉਵੇਂ ਹੀ ਫਿਰ ਉਹੀ ਗਿਆਨ ਦੀ ਘਾਟ ਕਰਕੇ ਹੋ ਰਹੀ।
ਜੀ ਜੀ ਜੀ। ਤਾਂ ਆਮ ਆਦਮੀ ਪਾਰਟੀ ਤੋਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਸਿੰਘ ਭੱਲਾ ਸਾਡੇ ਨਾਲ ਹੋਣਗੇ। ਭੱਲਾ ਸਾਹਿਬ, ਇਸ ਚੀਜ਼ ਨੂੰ ਖਾਸ ਕਰ ਜਿਹੜਾ ਹੈਗਾ ਕਿਵੇਂ ਦੇਖਦੇ ਹੋ? ਤੁਹਾਡਾ ਪਿੰਡ ਵੀ ਜਿਹੜਾ ਲੱਗ ਗਿਆ, ਜਿਵੇਂ ਇਹਨਾਂ ਨੌਜਵਾਨਾਂ ਦੇ ਵੱਲੋਂ, ਇਸ ਟਰਸਟ ਦੇ ਵੱਲੋਂ 9 ਸਾਲਾਂ ਤੋਂ ਇਹ ਉਪਰਾਲਾ ਜਿਹੜਾ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਸਾਡੇ ਇਲਾਕੇ ਦੀ ਬਹੁਤ ਅਗਾਂਹ ਵਧੂ ਸਮਾਜ ਸੇਵੀ ਸੰਸਥਾ ਸਫਰ ਜ਼ਿੰਦਗੀ ਫਾਊਂਡੇਸ਼ਨ, ਇਹਦਾ ਨਾਂ ਹੀ ਇੱਕ ਨਿਵੇਕਲੀ ਕਿਸਮ ਦਾ ਹੈ ਤੇ ਜਿਹੜੇ ਇਹਨਾਂ ਦੇ ਕੰਮ ਹੁੰਦੇ ਆ ਉਹਨਾਂ ਦੇ ਵਿੱਚ ਉਹਨਾਂ ਦੀ ਸੋਚ ਝਲਕਦੀ ਹੈ।
ਜੀ। ਹੂੰ ਹੂੰ
ਸਮਾਜ ਸੇਵੀ ਸੰਸਥਾ ਬਹੁਤ ਆ ਪੰਜਾਬ ਦੇ ਵਿੱਚ, ਕਈਆਂ ਦਾ ਕੰਮ ਕਰਨ ਦਾ ਢੰਗ ਵੱਖਰਾ ਹੁੰਦਾ ਔਰ ਕਈ ਸੰਸਥਾਵਾਂ ਇਹੋ ਜਿਹੀਆਂ ਹੁੰਦੀਆਂ ਜਿਹਨਾਂ ਨਾਲ ਸਾਨੂੰ ਵੱਖਰੀ ਸੇਧ ਮਿਲਦੀ ਹੈ।
ਹੂੰ ਹੂੰ
ਜਿਵੇਂ ਪੀਪਲਜ਼ ਫੋਰਮ ਬਰਗਾੜੀ ਆਪਣੀ, ਉਹ ਸਾਹਿਤ ਦੀ ਗੱਲ ਕਰਦੀ ਹੈ, ਸਿਹਤ ਦੀ ਗੱਲ ਕਰਦੀ ਹੈ, ਵਾਤਾਵਰਨ ਦੀ ਗੱਲ ਕਰਦੀ ਹੈ।
ਹੂੰ ਹੂੰ ਹੂੰ
ਉਸੇ ਤਰ੍ਹਾਂ ਇਹ ਸੰਸਥਾ ਵੀ ਇੱਕ ਨਿਵੇਕਲੀ ਸੰਸਥਾ ਹੈ, ਜਿਹੜੀ ਸੰਸਥਾ ਐਨਵਾਇਰਮੈਂਟ ਦੀ ਗੱਲ ਕਰਦੀ ਹੈ, ਜਿਹੜੀ ਸੰਸਥਾ ਸਾਹਿਤ ਦੀ ਗੱਲ ਕਰਦੀ ਹੈ, ਜਿਹੜੀ ਸੰਸਥਾ ਇੱਕ ਵੱਖਰੀ ਸੋਚ ਦੀ ਗੱਲ ਕਰਦੀ ਹੈ, ਜਿਹੜੀ ਸੰਸਥਾ ਇੱਕ ਕ੍ਰਾਂਤੀਕਾਰ ਸੋਚ ਦੀ ਗੱਲ ਕਰਦੀ ਹੈ, ਜਿਹੜੀ ਸੰਸਥਾ ਇੱਕ ਸਮੇਂ ਦੇ ਹਾਣ ਦੀ ਗੱਲ ਕਰਦੀ ਹੈ।
ਹੂੰ ਹੂੰ ਹੂੰ
ਸੋ ਸਭ ਤੋਂ ਵੱਡੀ ਗੱਲ ਵੀ ਸਾਡੇ ਇਲਾਕੇ ਦੀਆਂ ਹੋਰ ਸੰਸਥਾਵਾਂ ਨੂੰ ਇਸ ਸੰਸਥਾ ਤੋਂ ਸੇਧ ਲੈਣੀ ਚਾਹੀਦੀ ਹੈ, ਕਿਉਂਕਿ ਤਬਦੀਲੀ ਹੈ ਜਿਹੜਾ ਉਹ ਸਾਰੀ ਸ੍ਰਿਸ਼ਟੀ ਦਾ ਨਿਯਮ ਹੈ।
ਹੂੰ ਹੂੰ
ਹੌਲੀ ਹੌਲੀ ਸਮਾਜ ਬਦਲ ਰਿਹਾ ਹੈ, ਸਾਡੇ ਵਿਚਾਰ ਬਦਲਦੇ ਰਹਿੰਦੇ ਆ, ਸਮਾਜ ਬਦਲਦਾ ਰਹਿੰਦਾ ਹੈ।
ਹੂੰ ਹੂੰ ਹੂੰ
ਜਿਵੇਂ ਹੁਣ ਜਿਹੜੇ ਸਾਡੇ ਸਮਾਜ ਦੀ ਸੋਚ ਆ ਉਸ ਦੇ ਵਿੱਚ ਉਹ ਤਬਦੀਲੀ ਆ ਰਹੀ ਹੈ।
ਹੂੰ ਹੂੰ
ਪਹਿਲਾਂ ਰੁਝਾਨ ਸੀ ਬਾਹਰ ਜਾਣ ਵਾਲਾ, ਹੁਣ ਕਿਤੇ ਨਾ ਕਿਤੇ ਗੱਲ ਵਾਪਸ ਆਉਣ ਵਾਲੀ ਵੀ ਗੱਲ ਆ ਰਹੀ ਹੈ, Reverse migration.
ਹੂੰ ਹੂੰ ਰਿਵਰਸ ਮਾਈਗ੍ਰੇਸ਼ਨ।
ਪਹਿਲਾਂ ਆਪਾਂ ਸੋਚਦੇ ਵੀ ਪੰਜਾਬ ਤਾਂ ਬਹੁਤ ਮਾੜੀ ਧਰਤੀ ਹੈ ਜੀ, ਇਹ ਤਾਂ ਗਿਆ, ਪਰ ਹੁਣ ਕਿਤੇ ਨਾ ਕਿਤੇ ਇਹ ਵੀ ਗੱਲ ਮਹਿਸੂਸ ਹੁੰਦੀ ਹੈ ਵੀ ਜਦੋਂ ਲੋਕਾਂ ਦੀ ਗੱਲ ਕਰਦੇ ਨਹੀਂ ਯਾਰ ਵੀ ਪੰਜਾਬ ਬਹੁਤ ਵਧੀਆ, ਪੰਜਾਬ ਦੇ ਲੋਕ ਬਹੁਤ ਵਧੀਆ, ਪੰਜਾਬ ਦਾ ਧਰਮ ਬਹੁਤ ਵਧੀਆ, ਪੰਜਾਬ ਦਾ ਵਿਰਸਾ ਬਹੁਤ ਵਧੀਆ, ਪੰਜਾਬ ਦਾ ਸੱਭਿਆਚਾਰ ਬਹੁਤ ਵਧੀਆ, ਪੰਜਾਬ ਦਾ ਜਲਵਾਯੂ ਬਹੁਤ ਵਧੀਆ।
ਹੂੰ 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 ਹੂੰ
ਅਤੇ ਇਹ ਇੱਕ ਬਦਲਦੀ ਸੋਚ ਦੀ ਨਿਸ਼ਾਨੀ ਆ।
ਹੂੰ ਹੂੰ
ਮੈਂ ਮਹਿਸੂਸ ਕਰਦਾ ਵੀ ਜਿਹੜਾ ਪੰਜਾਬ ਹੈ ਇਹਦਾ ਜਿਹੜਾ ਆਉਣ ਵਾਲਾ ਭਵਿੱਖ ਹੈ ਉਹ ਵਧੀਆ ਹੋਊਗਾ।
ਹੂੰ ਹੂੰ
ਜਿਹੜੀ ਸਾਡੀ ਸੋਚ ਤੇ ਪਹਿਲਾਂ ਨੈਗੇਟਿਵਿਟੀ ਆਈ ਸੀ ਵੀ ਨਹੀਂ ਵੀ ਪੰਜਾਬ ਤਾਂ ਗਿਆ, ਪਰ ਕਿਤੇ ਨਾ ਕਿਤੇ ਜਿਵੇਂ ਸਾਡਾ ਯੂਥ ਹੈ ਇਹ ਹੁਣ ਕਿਤਾਬਾਂ ਦੀ ਗੱਲ ਕਰਨ ਲੱਗ ਗਿਆ, ਸਾਹਿਤ ਦੀ ਗੱਲ ਕਰਨ ਲੱਗ ਗਿਆ, ਲਾਇਬ੍ਰੇਰੀਆਂ ਲਾਇਬ੍ਰੇਰੀਆਂ।
ਹੂੰ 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 ਹੂੰ
ਜਸ, ਮੈਂ ਵੀ ਕਲੱਬਾਂ ਦੇ ਵਿੱਚ ਕੰਮ ਕੀਤਾ, ਮਤਲਬ 25 ਸਾਲ ਪਹਿਲਾਂ ਅਸੀਂ ਵੀ ਕਲੱਬਾਂ ਦੇ ਵਿੱਚ ਬੂਟੇ ਲਾਉਂਦੇ ਸੀ, ਲਾਇਬ੍ਰੇਰੀਆਂ ਖੋਲ੍ਹੀਆਂ, ਪਰ ਲਾਇਬ੍ਰੇਰੀ ਨੂੰ ਕੋਈ ਤਰਜੀਹ ਨਹੀਂ ਦਿੰਦਾ ਸੀ। ਲਾਇਬ੍ਰੇਰੀ ਖੋਲ੍ਹਣੀ ਸੌਖੀ ਸੀਗੀ, ਪਰ ਲਾਇਬ੍ਰੇਰੀ ਚੱਲਦੀ ਨਹੀਂ ਸੀ। ਪਰ ਹੁਣ ਕੀ ਹੈ, ਹੁਣ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਬਹੁਤ ਵੱਡੇ ਉਪਰਾਲੇ ਕੀਤੇ ਆ। ਸਾਰੇ ਪੰਜਾਬ ਦੇ ਵਿੱਚ ਹੀ ਵੱਡੇ ਪੱਧਰ ਤੇ ਲਾਇਬ੍ਰੇਰੀਆਂ ਅਤੇ ਆਧੁਨਿਕ ਸਹੂਲਤਾਂ ਵਾਲੀਆਂ ਲਾਇਬ੍ਰੇਰੀਆਂ ਖੁੱਲ੍ਹ ਰਹੀਆਂ ਔਰ ਉਹਨਾਂ ਲਾਇਬ੍ਰੇਰੀਆਂ ਦੇ ਵਿੱਚ ਲੋਕ ਕਿਤਾਬਾਂ ਲੈਣ ਲੱਗ ਗਏ, ਬੱਚੇ ਕਿਤਾਬਾਂ ਦੇ ਨਾਲ ਜੁੜ ਰਹੇ ਆ। ਤੇ ਇੱਥੇ ਹੀ ਗੱਲ ਹੈ, ਜਦੋਂ ਸਾਡਾ ਬੱਚਾ ਕਿਤਾਬ ਦੇ ਨਾਲ ਜੁੜ ਗਿਆ, ਜਿਹੜਾ ਬੱਚਾ ਮੋਬਾਇਲ ਨੂੰ ਛੱਡ ਕੇ ਕਿਤਾਬ ਨਾਲ ਜੁੜ ਗਿਆ, ਉਹਦੀ ਤਕਦੀਰ ਬਦਲ ਗਈ। ਸੋ ਇਸ ਕਰਕੇ ਬਹੁਤ ਸੋਹਣਾ ਉਪਰਾਲਾ ਇਹਨਾਂ ਦਾ, ਬਹੁਤ ਚੰਗਾ ਉਪਰਾਲਾ। ਮੈਂ ਕੋਈ ਪਾਰਟੀ ਬਾਜੀ ਤੌਰ ਤੇ ਨਹੀਂ ਇੱਥੇ ਆ ਵੀ ਹਾਂ ਅਸੀਂ ਤਾਂ ਵੈਸੇ ਹੀ ਕਲੱਬਾਂ ਨੂੰ ਵੈਸੇ ਹੀ ਪਿਆਰ ਕਰਦੇ। ਸਾਰੇ ਮੇਰੇ ਦੋਸਤ ਮਿੱਤਰ ਭੈਣ ਭਰਾ, ਇਹਨਾਂ ਨੂੰ ਪੂਰਾ ਸਹਿਯੋਗ, ਇਹਨਾਂ ਨੂੰ ਕਹੇ ਤੁਸੀਂ ਤਕੜੇ ਹੋਏ ਕੰਮ ਕਰੋ, ਤੁਹਾਡੇ ਨਾਲ ਹੈ, ਸਾਡੀਆਂ ਸ਼ੁਭ ਇੱਛਾਵਾਂ ਨਾਲ ਹੈ, ਸਹਿਯੋਗ ਤੁਹਾਡੇ ਨਾਲ ਹੈ, ਜਿੰਨੇ ਜੋਗੇ ਵੀ ਅਸੀਂ ਹੈਗੇ ਆ ਅਸੀਂ ਇਹਨਾਂ ਦੇ ਨਾਲ ਹੈ। ਸੋ ਸਾਨੂੰ ਬਹੁਤ ਖੁਸ਼ੀ ਹੈ, ਬਹੁਤ ਮਾਣ ਹੈ ਕਿ ਪਿਛਲੇ 9 ਸਾਲਾਂ ਤੋਂ ਲਗਾਤਾਰ ਇਹ ਧੀਆਂ ਦੀ ਲੋਹੜੀ ਸਮਾਗਮ ਕਰਾਉਂਦੇ ਆ ਰਹੀਆਂ ਨੇ। ਸਾਡੀਆਂ ਧੀਆਂ ਸਾਡਾ ਮਾਣ। ਪਹਿਲਾਂ ਕਿਸੇ ਟਾਈਮ ਸਾਡੇ ਸਾਰੇ ਪਿੰਡ ਧੀ ਜਿਹੜੀ ਹੁੰਦੀ ਸੀ, ਸਾਰਾ ਸਾਂਝੀ ਹੁੰਦੀ ਸੀ। ਜਿਵੇਂ ਹੁਣ ਸਾਡੇ ਪ੍ਰਧਾਨ ਸਾਹਿਬ ਨੇ ਗੱਲ ਕਿਤੇ ਕਿਤੇ ਨੇ, ਸਾਡਾ ਕੋਈ ਪਿੰਡਾਂ ਦੇ ਵਿੱਚ ਵੀ ਉਹ ਮਾਹੌਲ ਚੇਂਜ ਹੋ ਗਿਆ, ਸਾਡੀਆਂ ਧੀਆਂ ਭੈਣਾਂ ਨੂੰ ਭੈੜੀ ਅੱਖ ਨਾਲ ਲੋਕ ਦੇਖਣ ਲੱਗ ਗਏ, ਪਰ ਮੁੜ ਕੇ ਫੇਰ ਉਹ ਮਾਹੌਲ ਬਦਲਦਾ ਜਾਂਦਾ ਵੀ ਸਾਡੇ ਪਿੰਡ ਜਿਹੜੀ ਧੀ ਭੈਣ ਸਾਰੇ ਸਾਂਝੀ ਹੈ। ਸੋ ਜੇ ਮੰਨ ਲਓ ਇਹ ਸਾਰੇ ਪਿੰਡ ਦੀਆਂ ਧੀਆਂ ਦੀ ਸਾਂਝੀ ਲੋਹੜੀ ਮਨਾਉਂਦੇ ਆ, ਤਾਂ ਉਸ ਗੱਲ ਦੇ ਨਾਲ ਉਹ ਭਾਵਨਾ ਦਾ ਵਿਕਾਸ ਹੁੰਦਾ ਵੀ ਜੋ ਸਾਡੇ ਪਿੰਡ ਦੀਆਂ ਧੀਆਂ ਨੇ, ਭੈਣਾਂ ਨੇ, ਬੱਚੀਆਂ ਨੇ, ਸਾਡੇ ਸਾਰੇ ਪਿੰਡ ਸਾਂਝੀਆਂ। ਸੋ ਪਿੰਡ ਦੇ ਵਿੱਚ ਭਾਈਚਾਰਾ ਵੱਧਦਾ, ਪਿਆਰ ਵੱਧਦਾ, ਸਤਿਕਾਰ ਵੱਧਦਾ। ਔਰ ਜੇ ਇਹ ਉਪਰਾਲੇ ਕਰ ਰਹੇ ਨੇ, ਜਿੰਨਾ ਕੁ ਮੈਨੂੰ ਜ਼ਿੰਦਗੀ ਦਾ ਤਜਰਬਾ ਹੈ, ਇਹਨਾਂ ਦੇ ਉਪਰਾਲਿਆਂ ਦਾ, ਇਹਨਾਂ ਦੇ ਯਤਨਾਂ ਦਾ ਸਮਾਜ ਤੇ ਅੱਜ ਨਹੀਂ ਕੱਲ੍ਹ, ਕੱਲ੍ਹ ਨਾ ਪਰਸੋਂ, ਪਰਸੋਂ ਨਾ ਚੌਥੇ ਜ਼ਰੂਰ ਅਸਰ ਹੋਊਗਾ। ਮਤਲਬ ਅਸਰ ਹੁੰਦਾ, ਇਹ ਨਹੀਂ ਗੱਲ ਵੀ ਜੇ ਕੋਈ ਆਪਾਂ ਐਕਟੀਵਿਟੀ ਕਰਦੇ ਹਾਂ ਉਹਦਾ ਅਸਰ ਨਹੀਂ ਹੁੰਦਾ, ਉਸ ਗੱਲ ਦਾ ਅਸਰ ਜ਼ਰੂਰ ਹੁੰਦਾ, ਅੱਜ ਹੋ ਜੇ ਚਾਹੇ ਕੱਲ੍ਹ ਹੋ ਜੇ। ਸੋ ਮੈਨੂੰ ਇਸ ਗੱਲ ਦੀ ਪੂਰੀ ਆਸ ਹੈ, ਉਮੀਦ ਹੈ ਕਿ ਇਹਨਾਂ ਦੇ ਇਹਨਾਂ ਯਤਨਾਂ ਦੇ ਨਾਲ ਸਾਡਾ ਸਮਾਜ, ਸਾਡਾ ਇਲਾਕਾ ਬਦਲੇਗਾ, ਸਾਡੀ ਸੋਚ ਚੰਗੀ ਹੋਊਗੀ, ਧੀਆਂ ਪ੍ਰਤੀ ਸਾਡੀ ਸੋਚ ਵਧੀਆ ਹੋਊਗੀ, ਸਾਡਾ ਸਮਾਜ ਵਧੀਆ ਹੋਊਗਾ, ਸਾਡੇ ਸਮਾਜ ਦੇ ਲੋਕਾਂ ਦੇ ਵਿੱਚ ਜਿਹੜੀ ਪੜ੍ਹਨ ਦੀ, ਜਾਣਨ ਦੀ, ਗਿਆਨ ਸ਼ਕਤੀ ਵਧਾਉਣ ਦੀ ਜਿਹੜੀ ਇੱਛਾ ਹੈਗੀ ਉਹ ਪ੍ਰਬਲ ਹੋਵੇਗੀ। ਸੋ ਮੈਂ ਇਹਨਾਂ ਨੂੰ ਸਾਰਿਆਂ ਨੂੰ ਸ਼ੁਭ ਕਾਮਨਾ ਭੇਟ ਕਰਦਾ। ਮੈਂ ਇਹੀ ਕਾਮਨਾ ਕਰਦਾ ਕਿ ਸਾਡਾ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਹੀ ਬਦਲ ਰਿਹਾ। ਸਾਡੇ ਇਸ ਹਲਕੇ ਦੇ ਵਿੱਚ ਪਿੱਛੇ 20-25 ਸਾਲ ਝੂਠੇ ਪਰਚਿਆਂ ਦੌਰ ਬਹੁਤ ਵੱਡੇ ਪੱਧਰ ਚੱਲਿਆ, ਸਾਡੇ ਭਾਈਚਾਰੇ ਦਾ ਘਾਣ ਹੋਇਆ, ਪਰ ਹੁਣ ਮੈਂ ਮਹਿਸੂਸ ਕਰਦਾ ਕਿ ਨਹੀਂ, ਹੌਲੀ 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 ਸਾਡਾ ਭਾਈਚਾਰੇ ਵਧ ਰਿਹਾ। ਜੋ ਸਾਡੇ ਹਲਕੇ ਦੇ ਵਿੱਚ ਝੂਠੇ ਪਰਚੇ ਰਾਜਨੀਤੀ ਸੀ ਉਸ ਦਾ ਅੰਤ ਹੋ ਰਿਹਾ। ਲੋਕ ਚੰਗਾ ਮਹਿਸੂਸ ਕਰ ਰਹੇ ਆ ਵੀ ਸਾਡਾ ਭਾਈਚਾਰਾ ਵਧ ਰਿਹਾ। ਸੋ ਅੱਜ ਦੇ ਦਿਨ ਤੇ ਮੈਂ ਪਰਮਾਤਮਾ ਚਰਨ ਇਹੀ ਅਰਦਾਸ ਕਰਦਾ, ਬੇਨਤੀ ਕਰਦਾ ਵੀ ਸਾਡਾ ਸਾਰਿਆਂ ਦਾ ਭਾਈਚਾਰਾ ਪ੍ਰਫੁੱਲਤ ਹੋਵੇ, ਸਾਡੇ ਜਿਹੜੇ ਨੌਜਵਾਨ ਹੈ ਉਹ ਸਮਾਜ ਨੂੰ ਸੇਧ ਦੇਣ ਤੇ ਸਾਡੇ ਜਿਹੜੇ ਨੌਜਵਾਨ ਇਸ ਤਰ੍ਹਾਂ ਦੇ ਪੜ੍ਹੇ ਲਿਖੇ ਨੌਜਵਾਨ ਪੰਜਾਬ ਦੀ ਧਰਤੀ ਤੇ ਰਹਿ ਕੇ ਪੰਜਾਬ ਦੀ ਸੇਵਾ ਕਰਨ ਤੇ ਸਾਡਾ ਜਿਹੜਾ ਪੰਜਾਬ ਹੈ, ਸਾਡਾ ਸਮਾਜ ਹੈ, ਸਾਡਾ ਇਲਾਕਾ ਜਿਹੜਾ ਉਹ ਖੂਬ ਤਰੱਕੀ ਕਰੇ। ਸਾਡੀਆਂ ਸ਼ੁਭ ਇੱਛਾਵਾਂ ਇਹਨਾਂ ਦੇ ਨਾਲ ਹੈ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਸਾਡੇ ਨਾਲ ਪਿੰਡ ਗੁੰਮਟੀ ਕਲਾਂ ਤੋਂ ਸਫਰ ਫਾਊਂਡੇਸ਼ਨ ਜਿਹੜੇ ਹੈ ਨੇ ਵੀਰ ਬਣੇ ਹੋਏ ਸੀ, ਉਹਨਾਂ ਨੇ ਕਿਹਾ ਕਿ ਪਿਛਲੇ 9 ਸਾਲਾਂ ਤੋਂ ਇਹ ਉਪਰਾਲਾ ਜਿਹੜਾ ਹੈਗਾ ਕੀਤਾ ਜਾ ਰਿਹਾ। ਤਾਂ ਗੱਲਬਾਤ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਸਿੰਘ ਭੱਲਾ ਹੋਰਾਂ ਦੇ ਨਾਲ ਵੀ ਕੀਤੀ ਹੈ। ਸੋ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।